ਇੰਨੇ ਜਾਲੇ ਜਿਹੇ ਹੋਏ ਪਏ ਨੇ ਨਾ, ਪਰਦੇ ਜਿਹੇ ਵੀ ਸੈੱਟ ਨਹੀਂ ਹੁੰਦੇ ਤਾਂ।
ਡਿੰਪਲ, ਮੇਰੀ ਗੱਲ ਸੁਣ। ਤੈਨੂੰ ਆਵਾਜ਼ ਸੁਣ ਰਹੀ ਹੈ?
ਕਾਹਦੀ?
ਯਾਰ, ਕੋਈ ਉਲਟੀਆਂ ਕਰੀ ਯਾਰ, ਬੇਬੇ ਤਾਂ ਨਹੀਂ?
ਬੇਬੇ ਹੀ ਹੋਣੀ ਆ ਹੁਣ, ਮੈਂ ਤਾਂ ਇੱਥੇ ਹੀ ਖੜੀ ਆ।
ਚੱਲ ਫਿਰ ਦੇਖ ਫਟਾਫਟ ਕੀ ਹੋ ਗਿਆ।
ਇਹਨੂੰ ਕੀ ਹੋ ਗਿਆ? ਬੇਬੇ, ਨੀ ਬੇਬੇ।
ਹਾਏ ਹਾਏ ਹਾਏ, ਮਨ ਕਰਿਆ ਮੇਰੇ ਤਾਂ ਖਾਣਾ ਪੀਣਾ।
ਕੀ ਹੋ ਗਿਆ ਬੇਬੇ ਤੈਨੂੰ? ਉਲਟੀਆਂ ਕਰਦੀ ਫਿਰਦੀ ਆ।
ਬਸ ਕੀ ਕਰਾਂ ਪੁੱਤ, ਤੈਨੂੰ ਪਤਾ ਨਾ ਮੇਰੇ ਕਾਲਜੇ ਤੇ ਬਰਿਆਈ ਜਿਹੀ ਉੱਠੀ ਜਾਂਦੀ ਹੈ, ਘਬਰਾਈ ਜੇ ਮਨ ਜਾ ਘਬਰਾਈ ਜੇ ਜਾਂਦਾ ਪੁੱਤ, ਕਾਲੇ ਜੇ ਪੈ ਰਿਹਾ ਦਿਮਾਗ।
ਕੀ ਗੱਲ? ਐ ਕਿਉਂ ਰੇ ਬੇਬੇ, ਤੂੰ ਖਾਇਆ ਵੀ ਲਾਈਟ ਸੀਗਾ, ਤੂੰ ਸਿਰਫ ਖਿਚੜੀ ਓ ਖਾਈ ਸੀ।
ਨਹੀਂ ਪੁੱਤ, ਪਨੀਰ ਖਾਧਾ ਸੀ ਪੁੱਤ ਮੈਂ ਤਾਂ।
ਪਨੀਰ?
ਹਾਂ।
ਮੈਂ ਜਦ ਤੈਨੂੰ ਖਿਚੜੀ ਕਹਿ ਕੇ ਗਿਆ ਸੀ, ਤੂੰ ਪਨੀਰ ਕਿਉਂ ਖਾਇਆ ਫਿਰ?
ਖਿਚੜੀ ਦਾ ਪੁੱਤ ਬਣਾਈ ਨਹੀਂ ਇਹਨਾਂ ਨੇ।
ਉਹ ਨਾ ਜੀ, ਖਿਚੜੀ ਤਾਂ ਬੇਬੇ ਨੇ ਖਾਧੀ ਨਹੀਂ ਉਹ, ਕਿਉਂਕਿ ਫਿਰ ਮੰਮੀ ਕਹਿੰਦੇ ਮੈਂ ਪਨੀਰ ਖਾਣਾ, ਫਿਰ ਬੇਬੇ ਵੀ ਕਹਿਣ ਲੱਗ ਗਈ, ਕਹਿੰਦੀ ਮੈਨੂੰ ਵੀ ਪੁੱਤ ਦੋ ਟੱਕਰੀਆਂ ਪਨੀਰ ਦੀ ਧਰ ਦੇ।
ਬੇਬੇ, ਤੈਨੂੰ ਚੰਗਾ ਭਲਾ ਪਚਦਾ ਤੇ ਪਤਾ ਤੈਨੂੰ, ਤੇਰੇ ਪਚਦਾ ਨਹੀਂ ਹੈਗਾ ਖਾਇਆ ਪੀਆ।
ਕਾਹਨੂੰ ਪੁੱਤ, ਮੈਨੂੰ ਲੱਗਦਾ ਉਰੇ ਆ ਕੇ ਨਾ ਆ ਪਾਣੀ ਜਿਹਾ ਬਦਲ ਹੋ ਗਿਆ।
ਪਾਣੀ ਨਹੀਂ ਬਦਲ ਹੋਇਆ ਬੇਬੇ, ਤੈਨੂੰ ਹੈਵੀ ਕਰ ਗਿਆ ਪਨੀਰ। ਚੱਲ ਖੜੀ ਹੋ ਤੂੰ, ਇੱਥੇ ਆ ਜਾ, ਤੈਨੂੰ ਮੰਜੇ ਤੇ ਬਿਠਾਨਾ, ਦਵਾਈ ਲੈ ਕੇ ਆਨਾ ਤੇਰੇ ਲਈ ਮੈਂ। ਇਹ ਖਾਇਆ ਪੀਆ ਖਾਇਆ ਪੀਆ ਹੋ ਰਿਹਾ ਤੈਨੂੰ।
ਹੱਥ ਮੂੰਹ ਧੋ ਲਾ ਬੇਬੇ ਨਾਲੇ, ਉਲਟੀਆਂ ਕਰਦੀ ਫਿਰਦੀ ਆ।
ਚੱਲ ਕੋਈ ਨੀ ਪੁੱਤ।
ਬਹਿ ਜਾ ਇੱਥੇ, ਨਾ ਖਾਇਆ ਕਰ ਤੂੰ ਇਹੋ ਜਿਹੀ ਚੀਜ਼ਾਂ।
ਕੀ ਕਰਾਂ ਪੁੱਤ, ਤੂੰ ਤਾਂ ਕਹਿ ਗਿਆ ਸੀਗਾ ਵੀ ਖਿਚੜੀ ਦਾ ਭੋਰਾ ਕਰ ਦਿਓ। ਤੈਨੂੰ ਪਤਾ ਪੁੱਤ, ਇਹਨਾਂ ਨੇ ਤਾਂ ਮਾਵਾਂ ਧੀਆਂ ਨੇ ਸੱਤ ਤੇ ਲਾਈ ਹੋਈ ਆ।
ਕੋਈ ਨਾ ਬੇਬੇ, ਤੂੰ ਬਹਿ, ਮੈਂ ਲੈ ਕੇ ਆਨਾ ਦਵਾਈ।
ਹਾਂ, ਮੇਰੀ ਗੱਲ ਸੁਣ ਬੇਬੇ, ਨਾ ਕੀ ਅਸੀਂ ਸ਼ਰਤ ਲਾਈ ਹੋਈ ਆ? ਆਪਦੇ ਮੁੰਡੇ ਦੇ ਕੋਲ ਨਾ ਇਹੋ ਜਿਹੀਆਂ ਗੱਲਾਂ ਕਰਨੀਆਂ ਛੱਡ ਦੇ। ਤੂੰ ਐ ਸ਼ੁਕਰ ਕਰ ਵੀ ਮੈਂ ਤੈਨੂੰ ਪਨੀਰ ਦੀ ਡੱਕਰੀ ਦੇਤੀ ਸੀ। ਜੀ ਤਾਂ ਮੇਰਾ ਐ ਕਰਦਾ ਸੀ ਵੀ ਤੈਨੂੰ ਕੁਛ ਵੀ ਖਾਣ ਨੂੰ ਨਾ ਦਵਾਂ। ਨਾਲੇ ਉਹਦੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਪਾਉਣ ਤੋਂ ਪਹਿਲਾਂ ਨਾ 100 ਵਾਰੀ ਸੋਚ ਲਈ, ਧੱਕੇ ਮਾਰ ਕੇ ਬਾਹਰ ਕੱਢ ਦੂੰਗੀ ਮੈਂ।
ਨਹੀਂ ਪੁੱਤ, ਪਨੀਰ ਪਨੀਰ ਲਾਈ ਆ ਤੇ ਪਨੀਰ ਹੈ ਕੀ ਚੀਜ਼ ਹੈ? ਆ ਮੇਰਾ ਪੁੱਤ ਨਾ ਪਨੀਰ ਖਾ ਖਾ ਕੇ ਪਲਿਆ ਹੈ।
ਜੇ ਪਨੀਰ ਖਾ ਖਾ ਕੇ ਪਲਿਆ ਤਾਂ ਤੈਥੋਂ ਕਾਹਤੋਂ ਨਹੀਂ ਖਾਧਾ ਗਿਆ? ਉਲਟੀਆਂ ਕਰਦੀ ਫਿਰਦੀਆਂ। ਨਾਲੇ ਜਿਹੜੇ ਵਾਸ਼ ਬੇਸ਼ਨ 'ਚ ਉਲਟੀਆਂ ਕੀਤੀਆਂ ਨੇ ਨਾ, ਜਾ ਕੇ ਉਹਨੂੰ ਸਾਫ਼ ਵੀ ਕਰ ਦੇ। ਮੈਂ ਤੇਰੀ ਨੌਕਰ ਨਹੀਂ ਲੱਗੀ।
ਕੋਈ ਨਹੀਂ, ਕਰ ਦੂੰਗੀ ਪੁੱਤ।
ਹਾਂ, ਹਜੇ ਇੱਕ ਦਿਨ ਨਹੀਂ ਹੋਇਆ ਇਹਨੂੰ, ਬਿਮਾਰ ਹੋ ਕੇ ਪੈ ਗਈ। ਨਾ ਇਹੋ ਜਿਹੇ ਕੰਮ ਮੈਂ ਤੇਰੇ ਕਰਦੀ ਫਿਰੂੰਗੀ। ਹੁਣ ਤਾਂ ਵਾਸ਼ ਵੇਸ਼ਨ ਗੰਦਾ ਕੀਤਾ, ਪਤਾ ਨਹੀਂ ਬਾਅਦ ਵਿੱਚ ਕੀ ਕੁਛ ਕਰੇਂਗੀ ਤੂੰ।
ਸੁਣਦੀ ਐ ਨਾ ਗੱਲ ਨੂੰ?
ਹਾਂ ਪੁੱਤ।
ਨਾਲੇ ਬੇਬੇ ਧਿਆਨ ਨਾਲ ਸੁਣ ਲਾ, ਮੇਰੇ ਘਰ ਵਾਲੇ ਦੇ ਕੋਲ ਨਾ ਫਾਲਤੂ ਗੱਲ ਕਰਨ ਦੀ ਲੋੜ ਨਹੀਂ ਹੈਗੀ, ਨਹੀਂ ਤਾਂ ਮੈਨੂੰ ਸਾਰੇ ਤਰੀਕੇ ਆਉਂਦੇ ਨੇਗੇ, ਫੇਰ ਕਹਿ ਦਿੰਨੀ ਐ ਵੀ ਨੂੰਹ ਮਾੜੀ ਐ।
ਤੇਰੇ ਘਰ ਵਾਲਾ ਪੁੱਤ, ਉਹ ਜੰਮ ਕੇ ਵੀ ਤਾਂ ਮੈਂ ਹੀ ਦਿੱਤਾ ਤੈਨੂੰ, ਇੱਥੋਂ ਐਡਾ ਕਰਕੇ ਗੱਭਰੂ, ਉਹ ਮੇਰੇ ਹੀ ਬੂਟਾ ਲਾਇਆ ਹੋਇਆ।
ਸਾਰੀਆਂ ਮਾਵਾਂ ਪੁੱਤ ਜੰਮਦੀਆਂ ਹੀ ਨੇ, ਠੀਕ ਹੈ ਨਾ? ਤੇ ਕੋਈ ਤੂੰ ਕੋਈ ਅਵੱਲਾ ਨਹੀਂ ਕੁਛ ਕੀਤਾ, ਗੱਲਾਂ ਮਾਰਦੀਆਂ। ਚੱਲ ਵੈਸੇ ਵੀ ਤੇਰੇ ਨਾਲ ਭਕਾਈ ਮਾਰਨ ਵਾਸਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਦੱਸ, ਘਰ ਵਾਲਾ ਘਰ ਵਾਲਾ ਨਹੀਂ, ਉਹ ਮੇਰਾ ਪੁੱਤ ਜੇ ਮੈਂ ਜੰਮਿਆ ਤਾਂ ਹੀ ਤੇਰੇ ਘਰ ਵਾਲਾ ਬਣਿਆ। ਦੱਸ।
ਡਿੰਪਲ।
ਹਾਂਜੀ ਮੰਮੀ।
ਪੁੱਤ, ਕੀ ਬਣਾ ਰਿਹਾ?
ਮੈਂ ਤਾਂ ਜੋ ਤੁਸੀਂ ਕਹੋਗੇ ਉਹੀ ਬਣਾ ਦਾਂਗੀ।
ਪੁੱਤ, ਅੱਜ ਨਾ ਕੁਛ ਭਾਰਾ ਨਾ ਬਣਾਈ, ਮੈਂ ਤੈਨੂੰ ਦੱਸਾਂ, ਮੈਨੂੰ ਅੱਜ ਕੁਛ ਹਲਕਾ ਜਿਹਾ, ਆਹ ਸੇਵੀਆਂ ਬਣਾ ਦੇ, ਠੀਕ ਹੈ?
ਸੇਵੀਆਂ ਖਾਓਗੇ?
ਹਾਂ, ਮੈਂ ਸੇਵੀਆਂ ਖਾਊਂਗੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਬਸ ਤੁਸੀਂ ਬੈਠੋ, ਮੈਂ 2 ਮਿੰਟਾਂ ਦੇ ਵਿੱਚ ਸੇਵੀਆਂ ਬਣਾ ਕੇ ਲੈ ਕੇ ਆਈ।
ਹਾਂ, ਵਧੀਆ ਜਿਹੀ ਸੇਵੀਆਂ ਬਣਾ ਦੇ, ਠੀਕ ਹੈ?
ਨਾ ਕੀ ਗੱਲ, ਇੱਥੇ ਸੇਵੀਆਂ ਬਣ ਰਹੀਆਂ ਨੇ, ਜਦ ਬੇਬੇ ਵਾਸਤੇ ਕੱਲ ਕਿਹਾ ਸੀ ਖਿਚੜੀ ਬਣਾ ਦੀ, ਉਹ ਬਿਮਾਰ ਹੈ, ਤੇਰੇ ਤੋਂ ਖਿਚੜੀ ਵੀ ਨਹੀਂ ਬਣੀ, ਕੀ ਗੱਲ?
ਲੈ, ਕਹਿੰਦੇ ਖਿਚੜੀ ਨਹੀਂ ਬਣੀ, ਜਦੋਂ ਮੇਰੀ ਮਾਂ ਨੇ ਕਹਿਤਾ ਸੀਗਾ ਵੀ ਉਹਨੇ ਪਨੀਰ ਖਾਣਾ, ਤੇ ਫਿਰ?
ਅੱਛਾ, ਤੇਰੀ ਮਾਂ ਲਈ ਪਨੀਰ ਬਣ ਗਿਆ, ਉਹਦਾ ਸਹੀ ਹੈ, ਜਿਹੜੀ ਬਿਮਾਰ ਸੀ ਉਹਦੇ ਲਈ ਤੇਰੇ ਤੋਂ ਖਿਚੜੀ ਨਹੀਂ ਬਣੀ।
ਮੇਰੀ ਗੱਲ ਸੁਣੋ ਦੀਪਕ, ਇੰਨਾ ਉੱਚੀ ਬੋਲਣ ਦੀ ਲੋੜ ਨਹੀਂ ਹੈਗੀ। ਜਦੋਂ ਮਾਂ ਨੇ ਇੱਕ ਵਾਰੀ ਕਹਿਤਾ ਪਨੀਰ ਬਣ ਗਿਆ, ਤੇ ਫਿਰ ਤੇਰੀ ਮਾਂ ਨੇ ਖਾ ਲਿਆ, ਇਹਦੇ 'ਚ ਕਿਹੜੀ ਵੱਡੀ ਗੱਲ ਆ?
ਫਿਰ ਵੱਡੀ ਗੱਲ ਕਿਉਂ ਨਹੀਂ? ਇੱਕ ਵਾਰ ਦੀ ਬਜਾਏ ਤੂੰ ਦੋ ਵਾਰ ਖਵਾ ਕੇ ਉਹਨੂੰ ਬਿਮਾਰ ਕਰਤਾ, ਹੁਣ ਫਿਰ?
ਹੁਣ ਫਿਰ ਕੀ? ਇਹ ਤੋਂ ਬਸ ਯਾਰ ਪਲੀਜ਼, ਮੇਰੇ ਨਾਲ ਨਾ ਮੰਮੀ ਦੇ ਸਾਹਮਣੇ ਜ਼ਿਆਦਾ ਨਾ ਬੋਲੋ।
ਡਿੰਪਲ, ਕਿੱਦਾਂ ਗੱਲ ਕਰ ਰਹੀ ਹੈ ਪੁੱਤ ਤੂੰ? ਹੈ, ਐ ਨਹੀਂ ਬੋਲੀਦਾ ਹੁੰਦਾ। ਕੰਨ ਤੇ ਲਾਉਂ ਮੈਂ ਤੇਰੇ। ਕੋਈ ਨਾ ਪੁੱਤ, ਮੈਂ ਸਮਝਾਉਣੀ ਆ ਇਹਨੂੰ, ਇਹਦੇ ਨਾਲ ਤਾਂ ਮੈਂ ਕਰਦੀ ਚਾਰ ਗੱਲਾਂ ਢੰਗ ਦੀਆਂ।
ਕੋਈ ਗੱਲ ਨਹੀਂ, ਅੱਗੇ ਤੋਂ ਗਾਂਹ ਨਾ ਪਨੀਰ ਨਹੀਂ ਬਣਾਉਂਦੀ।
ਡਿੰਪਲ।
ਜਿਹੜੀ ਚੀਜ਼ ਬਣਾਉਣੀ ਚਾਹੀਦੀ ਹੈ ਨਾ, ਉਹ ਬਣਾਣਾ। ਕਿਹਨੇ ਕਹੀ ਤੈਨੂੰ ਪਨੀਰ ਬਣਾਉਣ ਵਾਸਤੇ?
ਗਲਤੀ ਹੋ ਗਈ ਮੈਥੋਂ।
ਗਲਤੀ ਤਾਂ ਹੋਈ ਗਈ, ਗਲਤੀ ਤਾਂ ਹੋਈ ਹੈ। ਲਾਉਂਗਾ ਦੰਦ ਪਾੜੇ ਜਾੜੀ।
ਮੰਮੀ
ਤੇਰਾ ਦਿਮਾਗ ਬਾਰ-ਬਾਰ ਕੈਮਰਾ ਲਾਈ ਜਾਊਂਗਾ ਯਾਰ ਮੈਂ।
ਮੰਮੀ ਕੇ ਸਾਹਮਣੇ ਸ਼ਰਮ ਆ ਰਹੀ।
ਇਧਰੋਂ ਹੀ ਚੱਲ ਚੱਲ ਫਟਾਫਟ।
ਚੱਲ।
ਗਲਤੀ ਤਾਂ ਹੋਈ ਹੈ ਤੇਰੇ ਤੋਂ।
ਦੁਬਾਰਾ ਕਰੋ।
ਚੱਲ ਹੁਣ।
ਹਾਂ ਚਲੋ।
ਗਲਤੀ ਤਾਂ ਹੋਈ ਹੈ ਤੇਰੇ ਤੋਂ।
ਹਾਂ ਪੁੱਤ, ਗਲਤੀ ਤਾਂ ਇਹ ਤੋਂ ਹੋਈ ਆ। ਡਿੰਪਲ, ਮਾੜਾ ਮੋਟਾ ਤਮੀਜ਼ ਨਾਲ ਹੈ ਨਾਲੇ ਗੱਲ ਕਰ।
ਮੰਮੀ, ਮੇਰੀ ਗੱਲ ਸੁਣੋ, ਐਡੀ ਵੀ ਕੋਈ ਮੈਂ ਵੱਡੀ ਗਲਤੀ ਨਹੀਂ ਸੀ ਕਰਤੀ।
ਨਾ ਛੋਟੀ ਗਲਤੀ ਹੈ। ਬੇਬੇ ਬਿਮਾਰ ਕਰਤੀ, ਫਿਰ ਪਨੀਰ ਖਵਾ ਕੇ ਛੋਟੀ ਗਲਤੀ ਕਰੀ ਹੈਗੀ ਤੂੰ।
ਪਨੀਰ ਹੀ ਖਵਾਇਆ ਸੀ। ਤੇ ਕੀ ਹੋ ਗਿਆ ਦੀਪਕ?
ਕਿਉਂ ਨਹੀਂ ਹੋ ਗਿਆ?
ਜੇ ਕੋਈ ਜੇ ਕੋਈ ਬਿਮਾਰ ਹੋ ਜਾਂਦਾ ਨਾ।
ਤੂੰ ਖਾ ਲੈਂਦੀ। ਫਿਰ ਉਹੀ ਤਾਂ ਕਹਿ ਰਿਹਾ, ਜੇ ਤੂੰ ਬਿਮਾਰ ਹੋਵੇ ਤੈਨੂੰ ਖਵਾਵਾਂ ਪਨੀਰ।
ਓਹੋ, ਜੇ ਕੋਈ ਬਿਮਾਰ ਹੋ ਵੀ ਜਾਵੇ ਨਾ ਤਾਂ ਦਵਾਈਆਂ ਨਾਲ ਬੰਦਾ ਠੀਕ ਵੀ ਹੋ ਜਾਂਦਾ ਆ।
ਪਹਿਲੀ ਤਾਂ ਉਹਦੀ ਦਵਾਈਆਂ ਚੱਲ ਰਹੀਆਂ ਨੇ, ਹੋਰ ਕਿੰਨਾ ਕੁ ਦਵਾਈਆਂ ਖਵਾਏਗੀ ਉਹਨੂੰ?
ਪੁੱਤ, ਮੇਰੀ ਗੱਲ ਸੁਣ, ਤੂੰ ਇਹਦੇ ਨਾਲ ਲੜਨਾ, ਇਹਨੂੰ ਤਾਂ ਮੈਂ ਸਮਝਾਉਣੀ ਆ ਚੰਗੀ ਤਰ੍ਹਾਂ। ਕੋਈ ਗੱਲ ਨਹੀਂ, ਤੂੰ ਉਹਦਾ ਕੰਮ ਕਾਰ ਕਰ। ਤੈਨੂੰ ਮਾੜੀ ਮੋਟੀ ਤਮੀਜ਼ ਹੈ ਕਿ ਨਹੀਂ ਹੈ ਵੀ ਕਿਵੇਂ ਗੱਲ ਕਰੀਦੀ ਹੁੰਦੀ ਹੈ, ਕਿਵੇਂ?
ਮੰਮੀ।
ਹੁਣ ਆਇਆ ਨਾ ਸਵਾਦ? ਹਾਂ, ਵਧੀਆ।
ਸਵਾਦ ਤਾਂ ਵੈਸੇ ਮੈਨੂੰ ਬਹੁਤ ਆਇਆ। ਇਹੀ ਚਾਹੁੰਦੀ ਸੀ ਮੈਂ ਕਿ ਇਹ ਤੜਫੇ।
ਹੂੰ ਹੂੰ
ਦੇਖਿਆ ਕਿੱਦਾਂ ਤੜਫਦਾ ਸੀਗਾ? ਮੈਂ ਵੀ ਜਾਣ ਕੇ ਬੋਲਦੀ ਸੀ ਇਹਨੂੰ।
ਹਾਂ, ਉਹ ਮੈਂ ਵੀ ਤੈਨੂੰ ਜਾਣ ਕੇ ਹੀ ਕਹਿੰਦੀ ਸੀ ਉਹਦੇ ਸਾਹਮਣੇ, ਠੀਕ ਹੈ? ਮੈਂ ਵੀ ਤੈਨੂੰ ਕੋਈ ਸਮਝਾਉਣ ਸਮਝਾਉਣ ਨਹੀਂ ਲੱਗੀ ਹੈਗੀ। ਹਾਂ, ਸਮਝਾਉਂਦੀ ਆ ਮੇਰੀ ਜੁੱਤੀ।
ਦੇਖੋ ਤਾਂ ਸਹੀ ਮੰਮੀ, ਆਖੇ ਤੂੰ ਮੇਰੀ ਮਾਂ ਨੂੰ ਪਨੀਰ ਕਾਹਤੋਂ ਖਵਾਇਆ? ਉਹ ਸ਼ੁਕਰ ਨਹੀਂ ਮਨਾਉਂਦਾ, ਇਹਦੀ ਮਾਂ ਤਾਂ ਪਨੀਰ ਖਾਣ ਦੇ ਲਾਇਕ ਵੀ ਨਹੀਂ ਸੀ, ਜਿਹੜਾ ਉਹਦੇ ਮੂੰਹ 'ਚ ਬੁਰਕੀਆਂ ਪਾਤੀਆਂ ਪਨੀਰ ਨਾਲ।
ਹਾਂ ਹਾਂ, ਉਹੀ ਤਾਂ ਹੈ।
ਹਜੇ ਭਾਲਦੀ ਆ ਹੋਰ ਕੁਛ।
ਮੇਰੀ ਗੱਲ ਸੁਣ ਲੈ, ਇਹਦੇ ਸਾਹਮਣੇ ਠੀਕ ਰਿਹਾ ਕਰ, ਊਂ ਬਾਬਾ ਗੁਰੂ ਜਿਵੇਂ ਮਰਜ਼ੀ ਰਿਹਾ ਕਰ ਉਹਦੇ ਨਾਲ।
ਮੰਮੀ, ਇਹਦੇ ਸਾਹਮਣੇ ਮੈਂ ਕੀ ਠੀਕ ਰਹਾਂ? ਇਹ ਤਾਂ ਜਦ ਦੀ ਇਹਦੀ ਮਾਂ ਆਈ ਹੈ ਨਾ, ਸਗੋਂ ਮੈਨੂੰ ਜ਼ਿਆਦਾ ਦੁਖੀ ਕਰਨ ਲੱਗ ਗਿਆ।
ਚੱਲ ਠੀਕ ਆ, ਹੁਣ ਤੂੰ ਮੇਰੇ ਵਾਸਤੇ ਸੇਵੀਆਂ ਬਣਾ ਦੇਂਗੀ ਜਾਂ ਘਰ ਵਾਲੇ ਦੀ ਮੰਨੇਗੀ?
ਮੰਮੀ, ਸੇਵੀਆਂ ਤਾਂ ਬਣਾ ਕੇ ਦਊਂਗੀ, ਇਹ ਕੌਣ ਹੁੰਦਾ ਵੀ ਇਹ ਰੋਕ ਦੇਵੇ ਮੈਨੂੰ ਵੀ ਮੈਂ ਆਪਦੀ ਮਾਂ ਨੂੰ ਸੇਵੀਆਂ ਨਹੀਂ ਬਣਾ ਕੇ ਦਊਂਗੀ? ਸੇਵੀਆਂ ਕੀ, ਤੂੰ ਜਿਹੜੀ ਚੀਜ਼ ਕਹੇਂਗੀ ਨਾ, ਮੈਂ ਤੈਨੂੰ ਉਹੀ ਬਣਾ ਕੇ ਦਊਂਗੀ।
ਓਏ, ਉਹ ਤਾਂ ਮੈਨੂੰ ਪਤਾ ਹੈ ਵੀ ਮੇਰੀ ਧੀ ਨੂੰ ਮੈਂ ਜਿਹੜਾ ਕੁਝ ਕਹਿਤਾ ਨਾ, ਉਹਨੇ ਮੈਨੂੰ ਉਹੀ ਬਣਾ ਕੇ ਦੇਣਾ ਹੈ। ਚੱਲ ਫਿਰ ਛੇਤੀ ਛੇਤੀ ਬਣਾ ਦੇ, ਠੀਕ ਹੈ?
ਹਾਂ,
ਨਾਲੇ ਭੋਰਾ ਉਹਨੂੰ ਦੇ ਦੀ ਭੁੱਖੀ ਜੀ ਨੂੰ।
ਹੋਰ ਕੀ ਕਰਾਂਗੀ? ਕੋਈ ਗੱਲ ਨਹੀਂ ਦੀਪਕ, ਅੱਜ ਤਾਂ ਤੂੰ ਆਪਦੀ ਮਾਂ ਪਿੱਛੇ ਮੈਨੂੰ ਸੁਣਾ ਤਾ, ਅੱਗੇ ਤੋਂ ਨਾ ਤੈਨੂੰ ਮੈਂ ਦੱਸਾਂਗੀ ਪਤਾ। ਕੋਈ ਨਹੀਂ, ਪਨੀਰ ਕੀ, ਇਹਨੂੰ ਇਹੋ ਜਿਹੀਆਂ ਚੀਜ਼ਾਂ ਖਵਾਉਂਗੀ ਨਾ ਕਿ ਇਹ ਇੱਥੋਂ ਨਿਕਲਦੀ ਹੋਊਗੀ। ਮੰਮੀ, ਨਾ ਤੁਸੀਂ ਕਿੱਥੇ ਤੁਰਦੇ ਫਿਰਦੇ ਹੋ? ਆ ਕੋਠੇ ਤੇ ਕੀ ਕਰਨ ਵਗ ਗਏ ਸੀਗੇ? ਊਂ ਤਾਂ ਕਹਿੰਦੇ ਮੇਰੇ ਤਾਂ ਤੁਰਿਆ ਨਹੀਂ ਜਾਂਦਾ।
ਉਹ ਕੁਛ ਨਹੀਂ ਕਰਨ ਗਈ ਸੀਗੀ, ਮੇਰਾ ਮੂਡ ਜਿਹਾ ਖਰਾਬ ਸੀ, ਉਹ ਟਹਿਲਦੀ ਫਿਰਦੀ ਸੀ ਉੱਪਰ।
ਲੈ ਨਾ, ਤੂੰ ਕਿਹੜੀ ਗੱਲੋਂ ਮੂਡ ਖਰਾਬ ਕਰ ਲਿਆ ਆਪਦਾ? ਕੀ ਹੋ ਗਿਆ ਤੈਨੂੰ?
ਅੱਛਾ, ਜਿਵੇਂ ਤੈਨੂੰ ਪਤਾ ਨਹੀਂ ਹੁੰਦਾ। ਤੈਨੂੰ ਪਤਾ ਨਾ ਵੀ ਮਾਂ ਦਾ ਦਿਲ ਨਾ ਧੀ ਦਾ ਦੁੱਖ ਨਹੀਂ ਸਹਾਰ ਸਕਦਾ ਹੁੰਦਾ। ਦੇਖਿਆ ਨਹੀਂ ਸੀ ਤੂੰ ਤੜਕੇ ਕਿਵੇਂ ਬੋਲਦਾ ਸੀ ਤੈਨੂੰ? ਮੈਨੂੰ ਤਾਂ ਜਮੀ ਨਹੀਂ ਚੰਗਾ ਲੱਗਿਆ ਹੈਗਾ। ਜੇ ਮੇਰਾ ਘਰ ਹੁੰਦਾ ਨਾ, ਫਿਰ ਦੇਖਦੀ ਤੂੰ ਮੈਂ ਕੀ ਕਰਦੀ ਆ। ਤਾਂ ਬੈਠੀ ਮੈਂ ਤੇਰੇ ਘਰੇ ਆ।
ਓਹੋ ਮੰਮੀ, ਬੋਲ ਲੈਂਦੇ, ਇਹ ਤਾਂ ਜ਼ੁਬਾਨ ਹੀ ਇਹੀ ਜੀ ਹੈ। ਇਹ ਤਾਂ ਪਹਿਲਾਂ ਵੀ ਐਂ ਕਰਦਾ ਹੁੰਦਾ ਸੀਗਾ। ਛੱਡ ਪਰਾਂ, ਜਦੋਂ ਮੇਰੇ ਨਾਲ ਕਦੇ ਲੜ ਪੈਂਦਾ ਨਾ, ਫਿਰ ਐਂ ਕਰਦਾ ਇਹ।
ਜੇ ਮੈਂ ਤੇਰੀ ਥਾਂ ਤੇ ਹੁੰਦੀ ਨਾ, ਹੁਣ ਨੂੰ ਕਦੋਂ ਦੀ ਘਰੋਂ ਬਾਹਰ ਕੱਢ ਦਿੰਦੀ।
ਕਿਹਨੂੰ? ਦੀਪਕ ਨੂੰ?
ਨਹੀਂ,
ਹਾਂ,
ਗੈਂਡੇ ਨੂੰ।
ਉਹਦੀ ਮਾਂ ਨੂੰ?
ਆਹੋ।
ਮੰਮੀ, ਉਹ ਕਿੱਥੇ ਉਹਦੀ ਗੱਲਾਂ ਸੁਣਨ ਵਾਲਾ? ਉਹ ਨਹੀਂ ਸੁਣਦਾ ਉਹਦੀਆਂ, ਮੈਨੂੰ ਪਤਾ ਆ।
ਮਾੜਾ ਮੋਟਾ ਅਕਲ ਤੋਂ ਕੰਮ ਲੈ ਲੈ, ਠੀਕ ਆ? ਮੇਰੀ ਗੱਲ ਸੁਣ, ਸਾਰੀ ਪੱਟੀ ਹੀ ਉਹ ਪੜਾਉਂਦੀ ਆ, ਤੇਰੇ ਕੁਛ ਪੱਲੇ ਨਹੀਂ ਪੈਂਦਾ। ਤੇ ਜਦੋਂ ਮਾਂ ਕੋਲੋਂ ਜਾਂਦਾ ਕਿਵੇਂ ਤੇਰੇ ਨਾਲ ਲੜਦਾ? ਹਾਂ, ਉਹ ਤਾਂ ਤੈਨੂੰ ਬੋਲਦਾ ਨਹੀਂ ਉਹ।
ਗੱਲ ਤਾਂ ਤੇਰੀ ਸਿਆਣੀ ਹੈ, ਕਿਉਂਕਿ ਇੰਨਾ ਚਿਰ ਹੋ ਗਿਆ ਵਿਆਹ ਨੂੰ, ਉਹ ਕਦੇ ਮੇਰੇ ਨਾਲ ਫਾਲਤੂ ਦੀ ਗੱਲਾਂ ਤੇ ਨਹੀਂ ਲੜਿਆ। ਇਹ ਸਾਰੀ ਪੱਟੀ ਉਹਦੀ ਮਾਂ ਦੀ ਪੜ੍ਹਾਈ ਹੋਈ ਆ। ਅੱਛਾ, ਪਤਾ ਲੱਗ ਗਿਆ, ਅਸਲ ਦੇ ਵਿੱਚ ਉਹਦੇ 'ਚ ਉਹਦੀ ਮਾਂ ਬੋਲਦੀ ਸੀ ਤਾਂ ਬੋਲਦਾ ਸੀ ਇੰਨਾ।
ਹੂੰ,
ਮੈਂ ਵੀ ਕਹਾਂ ਕਿਵੇਂ ਚੜ ਚੜ ਆਉਂਦਾ ਆ।
ਲੱਗ ਗਿਆ ਨਾ ਪਤਾ? ਆਹੀ ਚੀਜ਼ ਮੈਂ ਕਹਿ ਰਹੀ ਹਾਂ।
ਲੱਗ ਤਾਂ ਗਿਆ ਪਤਾ, ਕਰ ਕੀ ਸਕਦੇ ਆ ਹੁਣ ਇਹ 'ਚ? ਜਦ ਤੱਕ ਬੈਠੀ ਆ ਨਾ, ਬੂਥਾ ਤਾਂ ਉਹਦਾ ਦੇਖਣਾ ਹੀ ਪੈਣਾ ਆ।
ਜੀ ਨਹੀਂ, ਕੋਈ ਬੂਥਾ ਨਹੀਂ ਦੇਖਣਾ ਪੈਂਦਾ। ਕੋਈ ਤੀਲੀ ਐਸੀ ਸਿੱਟਦੇ ਆ ਕਿ ਬੁੜੀ ਹੁਣ ਘਰੇ ਆ, ਥੋੜੇ ਟਾਈਮ ਨੂੰ ਬਾਹਰ।
ਮੰਮੀ, ਆ ਤੇਰੀਆਂ ਸਕੀਮਾਂ ਨਾ ਕਦੇ-ਕਦੇ ਮੈਨੂੰ ਫੇਲ ਵੀ ਲੱਗਦੀਆਂ ਦਿਖਦੀਆਂ ਹੁੰਦੀਆਂ ਨੇ। ਸਹੀ ਦੱਸਾਂ, ਆ ਪਹਿਲਾਂ ਚਾਚੇ ਹੋਰਾਂ ਵਾਰੀ ਨਾ ਤੂੰ ਇੰਨੀਆਂ ਸਕੀਮਾਂ ਲਾਈਆਂ ਨੇ, ਅੱਧੀਆਂ ਤਾਂ ਤੇਰੀ ਊਈਂ ਫੇਲ ਗਈਆਂ ਨੇ। ਦੇਖੀ ਕਿਤੇ ਫੇਲ ਨਾ ਕਰਾ ਦੀ ਕੋਈ ਸਕੀਮ ਤੇ ਮੇਰੇ ਜੁੰਡੇ ਪੜਵਾ ਦੇ।
ਨੀ ਕਿਤੇ ਨਹੀਂ ਮੇਰੀਆਂ ਸਕੀਮਾਂ ਫੇਲ ਜਾਂਦੀਆਂ, ਤੂੰ ਦੇਖੀ ਤਾਂ ਸਹੀ ਕਿਵੇਂ ਇੱਕ ਝਟਕੇ 'ਚ ਆਪਾਂ ਸਭ ਕੁਝ ਬਦਲ ਦਿੰਨੇ ਆ। ਹੂੰ।
ਚੱਲ ਫਿਰ।
ਬੇਬੇ, ਕਿਵੇਂ ਬੇਬੇ ਹੁਣ?
ਠੀਕ ਹੈ ਪੁੱਤ, ਹੁਣ ਤਾਂ ਮੈਂ।
ਦਵਾਈ ਨਾਲ ਹੈ ਆਰਾਮ?
ਹਾਂ ਪੁੱਤ, ਦਵਾਈ ਨਾਲ।
ਕੀ ਤੈਨੂੰ ਡਾਕਟਰ ਕੋਲ ਲੈ ਕੇ ਚੱਲਾਂ ਦੁਬਾਰਾ?
ਨਾ ਪੁੱਤ, ਹੁਣ ਮੈਨੂੰ ਡਾਕਟਰ ਦੀ ਲੋੜ ਨਹੀਂ, ਹੁਣ ਮੈਂ ਜਮਾਂ ਲੋਟ ਹੈ।
ਚਲੋ ਠੀਕ ਹੈ ਫਿਰ ਤਾਂ। ਚੱਲ ਮੈਂ ਜਾ ਰਿਹਾ ਸੀ ਬਾਜ਼ਾਰ, ਮੈਂ ਤਾਂ ਹੀ ਪੁੱਛ ਰਿਹਾ ਸੀ ਵੀ ਤੈਨੂੰ ਡਾਕਟਰ ਕੋਲ ਲੈ ਜਾਣਾ, ਫਿਰ ਮੈਨੂੰ ਥੋੜ੍ਹਾ ਟਾਈਮ ਲੱਗ ਜਾਏਗਾ, ਲੇਟ ਹੋ ਜਾਵਾਂਗੇ ਪਤਾ ਨਹੀਂ।
ਅੱਛਾ ਪੁੱਤ। ਅੱਛਾ, ਨਾ ਪੁੱਤ, ਹੁਣ ਤਾਂ ਮੈਂ ਠੀਕ ਹੈਗੀ, ਬਹੁਤ ਠੀਕ ਹੈਗੀ ਹੁਣ ਤਾਂ। ਹੁਣ ਤਾਂ ਨਾ ਮੈਨੂੰ ਦਵਾਈ ਦੀ ਲੋੜ ਹੈ ਨਾ ਡਾਕਟਰ ਦੀ।
ਚੱਲ ਸਹੀ ਹੈ ਫਿਰ ਤਾਂ।
ਪੁੱਤ, ਮੈਂ ਤੈਨੂੰ ਐ ਕਹਿੰਦੀ, ਤੂੰ ਡਿੰਪਲ ਨੂੰ ਤਾਂ ਨਹੀਂ ਪੁੱਤ ਕੁਛ ਕਿਹਾ ਹੈਗਾ, ਲੜਿਆ ਤਾਂ ਨਹੀਂ ਤੂੰ ਉਹਦੇ ਨਾਲ?
ਬੇਬੇ, ਉਹਦੇ ਨਾਲ ਲੜਾਂ ਨਹੀਂ ਤਾਂ ਹੋਰ ਕੀ ਕਰਾਂ ਦੱਸ?
ਬੇ ਪੁੱਤ, ਉਹਦਾ ਕੋਈ ਕਸੂਰ ਨਹੀਂ ਹੈਗਾ, ਹੁਣ ਨਾ ਮੇਰੇ ਹੀ ਸਰੀਰ ਹਾਰੀ ਦੇ ਗਿਆ, ਕੀ ਕਰਾਂ?
ਚੱਲ ਕੋਈ ਨਾ ਬੇਬੇ, ਤੂੰ ਟੈਨਸ਼ਨ ਨਾ ਲੈ, ਤੇ ਹੁਣ ਤੂੰ ਕੁਛ ਇਹੋ ਜਿਹਾ ਨਾ ਖਾਈ, ਠੀਕ ਹੈ? ਜੇ ਤੈਨੂੰ ਨਾ ਬਣਾ ਕੇ ਦੇਵੇ ਨਾ, ਮੈਨੂੰ ਦੱਸੀ। ਤੂੰ ਕਰ ਰੈਸਟ, ਮੈਂ ਜਾ ਕੇ ਆਉਂਦਾ।
ਕੋਈ ਨਾ ਪੁੱਤ।
ਜੇ ਕੋਈ ਹੋਰ ਕੰਮ ਹੋਵੇ ਮੈਨੂੰ ਦੱਸ ਦੇ।
ਨਾ ਪੁੱਤ, ਕੰਮ ਤਾਂ ਕੋਈ ਨਹੀਂ।
ਨਾ ਕੋਈ ਦਵਾਈ ਬੂਟੀ ਦੀ ਲੋੜ ਹੋਵੇ ਤਾਂ ਕਹਿ ਰਿਹਾ ਮੈਂ।
ਨਾ, ਹੁਣ ਮੈਂ ਠੀਕ ਆ ਪੁੱਤ।
ਚੱਲ ਆਉਂਦੇ ਹੋਏ ਤੇਰੇ ਵਾਸਤੇ ਜੂਸ ਲੈ ਕੇ ਆਵਾਂਗਾ, ਪੈ ਜਾ ਤੂੰ ਇੰਨਾ।
ਚੰਗਾ ਪੁੱਤ। ਲੈ, ਜਾ।
ਹਾਂਜੀ, ਕਿੱਦਾਂ ਸਾਰੇ ਜਾਣੇ? ਵੀਡੀਓ ਸੋਹਣੀ ਲੱਗੀ ਸਾਰਿਆਂ ਨੂੰ? ਬਾਕੀ ਮੈਨੂੰ ਇਹ ਵੀ ਪਤਾ ਆ ਕਿ ਵੀਡੀਓ ਦਾ ਹੁਣ ਚੌਥਾ ਪਾਰਟ ਵੀ ਮੰਗਿਆ ਜਾਊਗਾ, ਕਿਉਂਕਿ ਜਦੋਂ ਮੈਂ ਪਹਿਲਾ ਪਾਰਟ ਪਾਇਆ ਸੀਗਾ, ਉੱਥੋਂ ਮੇਰੇ ਤੋਂ ਗਲਤੀ ਹੋ ਗਈ ਸੀ ਵੀ ਅਸੀਂ ਉੱਤੇ ਪਾਰਟ 1 ਨਹੀਂ ਸੀ ਲਿਖਿਆ, ਤੇ ਕਾਫੀ ਲੋਕਾਂ ਦੇ ਕਮੈਂਟ ਆਏ ਸੀਗੇ ਕਿ ਅੱਗੇ ਕੀ ਬਣਿਆ, ਤੁਸੀਂ ਸਟੋਰੀ ਅੱਧੀ ਛੱਡਤੀ। ਤੇ ਸਟੋਰੀ ਅੱਧੀ ਨਹੀਂ ਸੀ ਛੱਡੀ, ਸਟੋਰੀ ਕਾਫੀ ਲੰਬੀ ਆ ਤੇ ਮਤਲਬ ਆਪਾਂ ਉਹਨੂੰ ਪਾਰਟਸ ਦੇ ਵਿੱਚ ਬਣਾਈ ਹੋਈ ਆ, ਹਨਾ। ਜਦੋਂ ਪਹਿਲਾ ਪਾਰਟ ਚੱਲਿਆ ਤੇ ਕਮੈਂਟ ਆਏ ਦੂਜਾ ਪਾਰਟ ਲਿਆਓ, ਦੂਜਾ ਚੱਲਿਆ ਤੀਜਾ ਲਿਆਓ, ਤੀਜਾ ਚੱਲਿਆ ਚੌਥਾ ਲਿਆਓ। ਤੇ ਹੁਣ ਆਪਾਂ 2-3 ਦਿਨਾਂ ਤੱਕ ਚੌਥਾ ਪਾਰਟ ਵੀ ਪਾ ਦਾਂਗੇ। ਬਾਕੀ ਮੈਨੂੰ ਪਤਾ ਆ ਵੀ ਤੁਹਾਨੂੰ ਵੀਡੀਓ ਬਹੁਤ ਸੋਹਣੀ ਲੱਗੀ ਆ, ਲੱਗੂਗੀ ਆਬਵੀਅਸ ਆ, ਕਿਉਂਕਿ ਜਿੱਦਾਂ ਤੁਸੀਂ ਪਹਿਲਾਂ ਮੈਨੂੰ ਸਾਰੀਆਂ ਵੀਡੀਓਜ਼ ਦੇ ਵਿੱਚ ਪਿਆਰ ਦਿੰਦੇ ਸੀਗੇ, ਤੇ ਮੈਨੂੰ ਇਹ ਵੀ ਪਤਾ ਵੀ ਤੁਸੀਂ ਮੇਰੇ ਆਪ ਦੇ ਚੈਨਲ ਤੇ ਵੀ ਮੈਨੂੰ ਪਿਆਰ ਦਿਓਗੇ, ਕਿਉਂਕਿ ਇਹਦੇ ਤੇ ਮੈਂ ਸਿਰਫ ਖੁਦ ਇਕੱਲੀ ਕੰਮ ਕਰ ਰਹੀ ਹਾਂ, ਹਨਾ। ਕਿਉਂਕਿ ਪਹਿਲਾਂ ਤੁਹਾਨੂੰ ਪਤਾ ਕਾਫੀ ਫੈਮਲੀਜ਼ ਹੁੰਦੀਆਂ ਸੀਗੀਆਂ, ਕਾਫੀ ਆਰਟਿਸਟ ਹੁੰਦੇ ਸੀਗੇ। ਤੇ ਬਾਕੀ ਇਦਾਂ ਆ ਵੀ ਵੀਡੀਓ ਦੇ ਵਿੱਚ ਅਸੀਂ ਉਹ ਚੀਜ਼ਾਂ ਦਿਖਾਈਆਂ ਹੋਈਆਂ ਨੇ ਜੋ ਆਪਣੇ ਪਰਿਵਾਰਾਂ ਦੇ ਵਿੱਚ ਚੱਲਦੀਆਂ ਨੇਗੀਆਂ। ਇੱਕ ਮਤਲਬ ਇੱਕ ਸਿੰਪਲ ਫੈਮਲੀਆਂ ਦੇ ਵਿੱਚ ਲੋਕਾਂ ਦੀ ਸੋਚ, ਆਪਾਂ ਕਿੱਥੇ ਤੱਕ ਚਲੇ ਜਾਂਦੇ ਹਾਂ, ਹਨਾ, ਵੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਮੇਰਾ ਕਰੈਕਟਰ ਆ, ਇੱਕ ਫਿਲਮ ਦੇ ਵਿੱਚ ਮੈਂ ਇਦਾਂ ਦਾ ਨਿਭਾਇਆ ਹੋਇਆ ਕਰੈਕਟਰ ਆ ਕਿ ਵੀ ਮੈਂ ਆਪਦੀ ਸੱਸ ਨੂੰ ਜਮਾਂ ਨਹੀਂ ਪੁੱਛ ਰਹੀ, ਹਨਾ। ਤੇ ਆਪਾਂ ਮਤਲਬ ਇਹ ਚੀਜ਼ਾਂ ਤਾਂ ਬਣਾਈਆਂ ਹੋਈਆਂ ਨੇ ਵੀ ਕੁਛ ਕੁ ਲੋਕ ਇਹਨਾਂ ਚੀਜ਼ਾਂ ਤੋਂ ਸਿੱਖਿਆ ਲੈ ਸਕਣ, ਕੁਝ ਸਮਝ ਸਕਣ। ਤੇ ਮੈਨੂੰ ਉਮੀਦ ਹੈ ਕਿ ਮੇਰੀਆਂ ਇਹ ਫਿਲਮਾਂ ਤੋਂ ਬਹੁਤ ਕੁੜੀਆਂ ਨੂੰ, ਸੱਸਾਂ ਨੂੰ, ਘਰ ਵਾਲਿਆਂ ਨੂੰ, ਸਹੁਰਿਆਂ ਨੂੰ, ਰਿਸ਼ਤੇਦਾਰਾਂ ਨੂੰ ਸਮਝ ਵੀ ਆਊਗੀ। ਤੇ ਜਿੱਥੇ ਜਿੱਥੇ ਵੀ ਇੱਕ ਦੂਜੇ ਨਾਲ ਉਹਨਾਂ ਦੇ ਮਨ ਦੇ ਵਿੱਚ ਕੋਈ ਮਨ ਮੁਟਾਵ ਆ ਜਾਂ ਕੁਛ ਇੱਕ ਦੂਜੇ ਨਾਲ ਗਲਤ ਕਰਦੇ ਨੇ, ਤੇ ਅੱਗੇ ਤੋਂ ਪਰਮਾਤਮਾ ਉਹਨਾਂ ਨੂੰ ਬੁੱਧੀ ਬਖਸ਼ੂਗਾ ਵੀ ਉਹ ਇਹੋ ਜਿਹਾ ਕੰਮ ਨਾ ਕਰਨ। ਤੇ ਬਾਕੀ ਅੱਗੇ ਵੀ ਤੁਹਾਡੇ ਕੋਲ ਫਿਲਮਾਂ ਸੋਹਣੀਆਂ ਸੋਹਣੀਆਂ ਬਣ ਕੇ ਆਇਆ ਕਰਨਗੀਆਂ, ਕਿਉਂਕਿ ਮੇਰੇ ਕੋਲ ਸਟੋਰੀਆਂ ਨਾ ਬਹੁਤ ਸੋਹਣੀਆਂ ਲਿਖੀਆਂ ਹੋਈਆਂ ਨੇ। ਸਟੋਰੀਆਂ ਮੇਰੇ ਕੋਲ ਸਾਰੀਆਂ ਉਹ ਬਣੀਆਂ ਹੋਈਆਂ ਨੇ ਜੋ ਲੋਕਾਂ ਦੇ ਨਾਲ ਵਾਪਰਦਾ ਆ। ਆਪਾਂ ਸਿਰਫ ਉਹ ਚੀਜ਼ਾਂ ਦਿਖਾਉਣੀਆਂ ਨੇ ਜੋ ਦੁਨੀਆ ਦੇ ਵਿੱਚ ਹੋ ਰਿਹਾ ਹੈ, ਆਪਾਂ ਉਹਨਾਂ ਚੀਜ਼ਾਂ ਨੂੰ ਕਿੱਦਾਂ ਰੋਕੀਏ। ਇਸ ਕਰਕੇ ਥੋੜ੍ਹਾ ਤੁਹਾਨੂੰ ਪਤਾ ਮੈਰਿਜ ਕਰਕੇ ਥੋੜ੍ਹਾ ਆਪਾਂ ਬਿਜ਼ੀ ਵੀ ਹੋ ਜਾਂਦੇ ਹਾਂ, ਲੇਕਿਨ ਮੈਂ ਟਾਈਮ ਦੇ ਰਹੀ ਹਾਂ ਇਹਨਾਂ ਚੀਜ਼ਾਂ ਵਾਸਤੇ। ਅਸੀਂ ਸਟੋਰੀਆਂ ਲਿਖ ਵੀ ਰਹੇ ਹਾਂ, ਬਣਾ ਵੀ ਰਹੇ ਹਾਂ, ਤਾਂ ਕਿ ਤੁਹਾਡੇ ਤੱਕ ਪਹੁੰਚੀਆਂ, ਤੁਹਾਡੇ ਤੱਕ ਦਿਖਾਈਆਂ ਜਾਣ ਸਟੋਰੀਆਂ, ਹੈ ਨਾ, ਤੁਹਾਡੇ ਤੱਕ ਸਾਡੀਆਂ ਸਟੋਰੀਆਂ ਪਹੁੰਚ ਸਕਣ, ਤੁਸੀਂ ਦੇਖੋ। ਤੇ ਬਾਕੀ ਬਸ ਇੰਨਾ ਹੀ ਕਹਿਣਾ ਸੀਗਾ ਵੀ ਫਿਲਮ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਐਦਾਂ ਹੀ ਅੱਗੇ ਫਿਲਮ ਨੂੰ ਪਿਆਰ ਦਿੰਦੇ ਰਹੋ। ਜਦੋਂ ਪਹਿਲਾ ਪਾਰਟ ਆਇਆ, ਲੋਕਾਂ ਦੇ ਕਾਫੀ ਕਮੈਂਟ ਆ ਗਏ ਸੀਗੇ ਵੀ ਦੂਜਾ ਪਾਰਟ ਵੀ ਪਾਓ, ਹਨਾ। ਤੇ ਬਾਕੀ ਬਸ ਇਹੀ ਕਹਿਣਾ ਮੈਂ ਵੀ ਆਪਦੇ ਦੋਸਤਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਦੱਬ ਕੇ ਸ਼ੇਅਰ ਕਰ ਦਿਆ ਕਰੋ। ਬੜੀ ਮਿਹਨਤ ਲੱਗਦੀ ਹੈ ਨਾ ਚੀਜ਼ਾਂ ਤੇ, ਸਿਰਫ ਇੱਕ ਸਮਝਾਉਣ ਵਾਸਤੇ ਕਿ ਲੋਕਾਂ ਨੂੰ ਤਾਂ ਐਂ ਹੋ ਜਾਂਦਾ ਵੀ ਖਬਰਾਂ ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਫਿਟ ਹੁੰਦਾ। ਪ੍ਰੋਫਿਟ ਪ੍ਰੋਫਿਟ ਤਾਂ ਭਾੜ ਚ ਗਿਆ ਯਾਰ। ਤੁਸੀਂ ਇਹ ਚੀਜ਼ਾਂ ਸੋਚੋ ਵੀ ਅਸੀਂ ਇੰਨੀ ਮਿਹਨਤ ਕਰਕੇ ਲੋਕਾਂ ਦੇ ਦਿਮਾਗ ਸੈੱਟ ਕਰਨ ਵਾਸਤੇ ਬਣਾਉਂਦੇ ਆ ਚੀਜ਼ਾਂ, ਸਾਨੂੰ ਕੀ ਲੋੜ, ਨੂੰ ਤਾਂ ਕੰਮ ਵੀ ਬਥੇਰੇ ਨੇ ਕਰਨ ਵਾਲੇ। ਪਰ ਇੱਕ ਚੱਲ ਆਰਟਿਸਟ ਹੋ ਜਾਂਦਾ, ਦੂਜਾ ਆਰਟਿਸਟ ਦਾ ਦਿਮਾਗ ਤਾਂ ਦੇਖੋ, ਆਰਟਿਸਟ ਸੋਚਦਾ ਵੀ ਯਾਰ ਆਹ ਚੀਜ਼ਾਂ ਦਿਖਾਈਏ, ਲੋਕਾਂ ਦਾ ਦਿਮਾਗ ਸੈੱਟ ਹੋਵੇ। ਇਸ ਕਰਕੇ ਤੁਹਾਡੇ ਕੋਲ WhatsApp ਚੱਲਦੇ ਨੇ ਨਾ, WhatsAppਾਂ ਦੇ ਵਿੱਚ ਸਟੇਟਸ ਲਾਇਆ ਕਰੋ ਫਿਲਮਾਂ ਦੇ, ਤਾਂ ਕਿ ਲੋਕਾਂ ਨੂੰ ਮਾੜਾ ਮੋਟਾ ਪਤਾ ਲੱਗੇ ਵੀ ਅੱਜ ਕੱਲ੍ਹ ਕੀ ਹੋਈ ਜਾਂਦਾ ਦੁਨੀਆ ਦੇ ਵਿੱਚ। ਸੋਹਣੀਆਂ ਸਟੋਰੀਆਂ ਹੁੰਦੀਆਂ ਨੇ, ਕਿਉਂਕਿ ਇਹ ਸਟੋਰੀਆਂ ਉਹ ਨੇਗੀਆਂ ਜਿਹੜੀਆਂ ਆਪਾਂ ਆਪਣੇ ਪਰਿਵਾਰਾਂ ਦੇ ਵਿੱਚ ਬਹਿ ਕੇ ਦੇਖ ਸਕਦੇ ਹਾਂ। ਕਿਉਂਕਿ ਗੰਦ ਮੰਦ ਤਾਂ ਬਥੇਰਾ ਚੱਲਦਾ, ਤੁਹਾਨੂੰ ਪਤਾ। ਫਿਰ ਆਪਣੇ ਵਰਗੇ ਲੋਕ ਕਹਿੰਦੇ ਆ ਵਾਧੂ ਚੱਲਦਾ, ਇਹ ਬੰਦ ਕਿਵੇਂ ਹੋਊ? ਇਹ ਬੰਦ ਨਹੀਂ ਹੋ ਸਕਦਾ, ਕਿਉਂਕਿ ਆਪਣੇ ਵਰਗੇ ਲੋਕ ਹੀ ਇਹਨੂੰ ਸ਼ੇਅਰ ਕਰਦੇ ਨੇ। ਤੇ ਜਦੋਂ ਤੁਸੀਂ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰੋਗੇ ਨਾ, ਤੇ ਨਿੱਕੇ ਨਿੱਕੇ ਜਵਾਕਾਂ ਦੇ ਕੋਲ ਵੀ ਵੀਡੀਓ ਹੀ ਆਉਣਗੀਆਂ ਮੂਹਰੇ ਨਿਕਲ ਕੇ। ਇਸ ਕਰਕੇ ਉਹ ਚੀਜ਼ਾਂ ਸ਼ੇਅਰ ਕਰਿਆ ਕਰੋ ਜਿਹੜੇ ਤੁਹਾਡੇ ਜਵਾਕ ਵੀ ਦੇਖਣ, ਸੋਹਣੀਆਂ ਚੀਜ਼ਾਂ ਨੂੰ। ਠੀਕ ਹੈ ਜੀ, ਬਾਕੀ ਆਪਾਂ ਤੁਹਾਡਾ ਟਾਈਮ ਵੀ ਨਹੀਂ ਖਰਾਬ ਕਰਦੇ। ਧੰਨਵਾਦ। ਤੇ ਅੱਗੇ ਤੋਂ ਕਮੈਂਟ ਕਰਕੇ ਆਪਦੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ। ਮੈਂ ਲਾਈਵ 'ਚ ਵੀ ਇਹੀ ਕਹਿੰਦੀ ਹੁੰਦੀ ਆ ਵੀ ਆਪਦੇ ਸ਼ਹਿਰ ਦਾ ਨਾਮ ਜ਼ਰੂਰ ਲਿਖੋ, ਕਿਉਂਕਿ ਮੈਂ ਤੁਹਾਨੂੰ ਦੱਸਾਂ, ਮੈਨੂੰ ਪਤਾ ਨਹੀਂ ਵੀ ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਜਾਂ ਕਿਸੇ ਨੂੰ ਕਿੱਦਾਂ ਦਾ ਫੀਲ ਹੁੰਦਾ। ਮੈਨੂੰ ਬੜਾ ਸੋਹਣਾ ਫੀਲ ਹੁੰਦਾ ਯਾਰ ਜੇ ਤੁਸੀਂ ਥੱਲੇ ਆਪਦਾ ਸ਼ਹਿਰ ਦਾ ਨਾਮ ਦੇ, ਮੈਨੂੰ ਐ ਖੁਸ਼ੀ ਜਿਹੀ ਹੋ ਜਾਂਦੀ ਆ ਵੀ ਯਾਰ ਐਡੀ ਦੂਰ ਬੈਠਾ ਬੰਦਾ ਸਾਨੂੰ ਦੇਖੀ ਜਾਂਦਾ ਆ, ਪਾਕਿਸਤਾਨ ਤੱਕ ਦੇਖੀ ਜਾਂਦੇ ਨੇ, ਦੁਨੀਆ ਬੈਠੀ ਪਿਆਰ ਦੇਈ ਜਾਂਦੇ ਨੇ ਵੀ ਸਾਨੂੰ ਤੁਹਾਡੀਆਂ ਵੀਡੀਓ ਬੜੀ ਸੋਹਣੀ ਲੱਗਦੀਆਂ ਨੇਗੀਆਂ। ਇਸ ਕਰਕੇ ਸ਼ਹਿਰ ਦਾ ਨਾਮ ਥੱਲੇ ਲਿਖਣਾ ਨਾ ਭੁੱਲਿਓ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।